ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਛੋਟੇ ਸਾਹਿਬਜ਼ਾਦੇ। ਇਹ ਪੰਥ ਧਰਮ ਦਾ ਬੜਾ ਔਖਾ, ਇਸ ਤੇ ਤੁਰਨਾ ਪੁਲਸਰਾਤ ਵਾਂਗਰ। ਸੂਰਜ ਚਮਕਦਾ ਰਹੂ ਸਦਾ ਅੰਬਰ ਤੇ, ਬਦੀ ਆਵੇਗੀ ਚੜ੍ਹ ਕੇ ਰਾਤ ਵਾਂਗਰ। ਸਦਾ ਲਈ ਨਹੀਂ ਕੁਝ ਵੀ ਜੱਗ ਉੱਤੇ, ਖਾਕ ਹੋਣਾ ਪਿੰਜਰ ਨੇ ਧਾਤ ਵਾਂਗਰ। ਠੰਡੇ ਬੁਰਜ ਵਿੱਚ ਦਾਦੀ ਪੋਤਰਿਆਂ ਨੂੰ ਇਤਿਹਾਸ ਸੁਣਾਵੇ ਪਾ ਬਾਤ ਵਾਂਗਰ। ਦੇ ਕੇ ਲਾਲਚ ਵੱਖਰੇ ਵੱਖਰੇ ਜੀ, ਨਿੱਕੇ ਨਿੱਕੇ ਬਾਲਾਂ ਨੂੰ ਵਰਗਲਾਉਣ ਲੱਗੇ। ਨਿੱਕੇ ਬਾਲ ਪੁੱਤਰ ਦਸ਼ਮੇਸ਼ ਦੇ ਨੇ, ਜਿਨ੍ਹਾਂ ਦਾ ਸਿਦਕ ਅਜ਼ਮਾਉਣ ਲੱਗੇ। ਵਜ਼ੀਰ ਖਾਂ ਸੂਬਾ ਸਰਹਿੰਦ ਅੰਦਰ ਵੱਡੇ ਵੱਡੇ ਯੋਧੇ ਘਬਰਾਉਣ ਲੱਗੇ। ਜ਼ੋਰਾਵਰ ਤੇ ਫਤਿਹ ਸਿੰਘ ਜਦੋਂ ਖੜ੍ਹ ਜੈਕਾਰਾ ਨੀਹਾਂ ਵਿੱਚ ਬੁਲਾਉਣ ਲੱਗੇ। ਅਣਖ ਖਰੀਦੀ ਨਹੀਂ ਜਾ ਸਕਦੀ ਦੁਨੀਆ ਤੇ ਕਿਸੇ ਬਾਜ਼ਾਰ ਅੰਦਰ। ਸੂਬੇ ਦੀ ਕਚਹਿਰੀ ਲੱਗਦੀ ਸੀ, ਸ਼ੇਰ ਆਉਂਦੇ ਸੀ ਦੋ ਦਰਬਾਰ ਅੰਦਰ। ਸਵਾਸ ਤਿਆਗੇ ਮਾਤਾ ਗੁਜਰੀ ਨੇ ਠੰਡੇ ਬੁਰਜ ਦੀ ਉਸ ਮੀਨਾਰ ਅੰਦਰ। ਪੋਹ ਦੀ ਸਵੇਰ ਉਹ ਚੰਦਰੀ ਸੀ, ਦੋ ਚੰਨ ਛਿਪੇ ਦੀਵਾਰ ਅੰਦਰ। ਧਰਤੀ ਵੇਖ ਕੰਬੀ, ਅੰਬਰ ਵੇਖ ਰੋਇਆ, ਦੋ ਕਲੀਆਂ ਦੋ ਫੁੱਲ ਮੁਰਝਾ ਗਏ ਨੇ। ਨਿੱਕੇ ਨੀਹਾਂ ਵਿੱਚ ਵੱਡੇ ਮੈਦਾਨ ਅੰਦਰ ਹੱਸ ਹੱਸ ਸ਼ਹੀਦੀਆਂ ਪਾ ਗਏ ਨੇ। ਸਿੱਖ ਧਰਮ ਹੈ ਧਰਮ ਕੁਰਬਾਨੀਆਂ ਦਾ, ਇਤਿਹਾਸ ਇੱਕ ਨਵਾਂ ਬਣਾ ਗਏ ਨੇ। ਸਿਰ ਉਠਾ ਕੇ ਜ਼ਿੰਦਗੀ ਹੈ ਕਿਵੇਂ ਜਿਉਣੀ, ਜ਼ਾਰ ਦੁਨੀਆਂ ਨੂੰ ਜਾਂਚ ਸਿਖਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਵਿਤਾ ਜ਼ਾਰ ਦਿਲਗੀਰ ਵੱਲੋਂ ਲਿਖੀ ਗਈ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।